ਹੜਾ ਕਰਕੇ ਅੱਜ ਪੰਜਾਬ ਦੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਉਹ ਪ੍ਰਭਾਵਿਤ ਹੋ ਚੱਕੇ ਹੋ ਚੁੱਕੇ ਨੇ ਤੇ ਉੱਥੇ ਜਿਹੜਾ ਜੀਵਨ ਹੈ ਉਹ ਪੂਰਾ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਾ ਤੋਂ ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਔਰ ਰੈਡ ਅਲਰਟ ਹੋਣ ਕਰਕੇ ਵੀ ਜਿਹੜਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ ਬਹੁਤ ਸਾਰੇ ਇਲਾਕੇ ਐਸੇ ਨੇ ਜਿੱਥੇ ਅਮ ਜਲ ਜਿਹੜਾ ਪਾਣੀ ਜਿਹੜਾ ਇਕੱਠਾ ਹੁੰਦਾ ਜਾ ਰਿਹਾ ਖਾਸ ਤੌਰ ਤੇ ਬੁੱਢੇ ਦਰਿਆ ਦੇ ਨੇੜੇ ਵਾਲੇ ਜਿੰਨੇ ਵੀ ਇਲਾਕੇ ਤੋਂ ਮੈਂ ਬੇਨਤੀ ਕਰਦੀ ਹਾਂ ਆਪ ਸਾਰਿਆਂ ਨੂੰ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਆਪਣੇ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ ਅੱਜ ਵੀ ਜਦੋਂ ਅਸੀਂ ਦੌਰਾ ਕਰ ਰਹੇ ਸੀ ਤਾਂ ਗਲੀਆਂ ਦੇ ਵਿੱਚ ਪਾਣੀ ਦੇ ਵਿੱਚ ਬੱਚੇ ਜਿਹੜੇ ਉਹ ਖੇਡ ਰਹੇ ਸੀ ਸਾਈਕਲ ਚਲਾ ਰਹੇ ਸੀ ਕੁਦਾ ਨਾ ਖਾਸਾ ਕਿਤੇ ਅਨਹੋਨੀ ਹੋ ਜਾਏ ਕਿਸੇ ਬਿਜਲੀ ਦੀ ਤਾਰ ਨੂੰ ਕੋਈ ਹੱਥ ਲੱਗ ਜਾਏ ਬੱਚੇ ਦਾ ਜਾਂ ਪਾਣੀ ਦੇ ਵਿੱਚ ਕੋਈ ਹਬੀ ਨਬੀ ਨਾ ਹੋ ਜਾਏ ਸੋ ਇਸ ਚੀਜ਼ ਦੇ ਬਚਾਅ ਵਾਸਤੇ ਜਰੂਰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ ਔਰ ਇਸ ਘੜੀ ਦੇ ਵਿੱਚ ਮੈਂ ਜਰੂਰ ਚਾਹਾਂਗੇ ਵੀ ਆਪ ਸਭ ਮਿਲ ਕੇ ਸਾਧੋ ਪ੍ਰਸ਼ਾਸਨ ਪੂਨ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ ਔਰ ਹਰ ਕੋਈ ਆਪਣੇ ਆਪਣੇ ਏਰੀਆ ਦੇ ਵਿੱਚ ਕੰਮ ਕਰ ਰਿਹਾ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੋ ਅੱਜ ਇੱਕ ਛੋਟੀ ਜਿਹੀ ਅਪੀਲ ਛੋਟੀ ਜਿਹੀ ਬੇਨਤੀ ਲੁਧਿਆਣਾ ਵਾਸੀਆਂ ਨੂੰ ਕਰਨਾ ਚਾਹੁੰਦੇ ਆ ਜਿਵੇਂ ਕਿ ਸਾਨੂੰ ਪਤਾ ਹੈ ਵੀ ਹੜ੍ਹਾਂ ਕਰਕੇ ਅੱਜ ਪੰਜਾਬ ਦੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਉਹ ਪ੍ਰਭਾਵਿਤ ਹੋ ਚੱਕੇ ਹੋ ਚੁੱਕੇ ਨੇ ਤੇ ਉੱਥੇ ਜਿਹੜਾ ਜੀਵਨ ਹੈ ਉਹ ਪੂਰਾ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ ਸੋ ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਔਰ ਰੈਡ ਅਲਰਟ ਹੋਣ ਕਰਕੇ ਵੀ ਜਿਹੜਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ ਭਾਰੀ ਬਾਰਿਸ਼ ਕਰਕੇ ਅੱਜ ਬਹੁਤ ਸਾਰੇ ਇਲਾਕੇ ਐਸੇ ਨੇ ਜਿੱਥੇ ਜਲ ਜਿਹੜਾ ਪਾਣੀ ਜਿਹੜਾ ਇਕੱਠਾ ਹੁੰਦਾ ਜਾ ਰਿਹਾ ਖਾਸ ਤੌਰ ਤੇ ਬੁੱਢੇ ਦਰਿਆ ਦੇ ਨੇੜੇ ਵਾਲੇ ਜਿੰਨੇ ਵੀ ਇਲਾਕੇ ਨੇ ਸੋ ਮੈਂ ਬੇਨਤੀ ਕਰਦੀ ਆਪ ਸਾਰਿਆਂ ਨੂੰ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਆਪਣੇ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ ਅੱਜ ਵੀ ਜਦੋਂ ਅਸੀਂ ਦੌਰਾ ਕਰ ਰਹੇ ਸੀ ਤਾਂ ਗਲੀਆਂ ਦੇ ਵਿੱਚ ਪਾਣੀ ਦੇ ਵਿੱਚ ਬੱਚੇ ਜਿਹੜੇ ਉਹ ਖੇਡ ਰਹੇ ਸੀ ਸਾਈਕਲ ਚਲਾ ਰਹੇ ਸੀ ਕੁਦਾ ਨਾ ਖਾਸਾ ਕਿਤੇ ਅਨਹੋਨੀ ਹੋ ਜਾਏ ਕਿਸੇ ਬਿਜਲੀ ਦੀ ਤਾਰ ਨੂੰ ਕੋਈ ਹੱਥ ਲੱਗ ਜਾਏ ਬੱਚੇ ਦਾ ਜਾਂ ਪਾਣੀ ਦੇ ਵਿੱਚ ਕੋਈ ਹਬੀ ਨਬੀ ਨਾ ਹੋ ਜਾਏ ਸੋ ਇਸ ਚੀਜ਼ ਦੇ ਬਚਾਅ ਵਾਸਤੇ ਜਰੂਰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ ਔਰ ਇਸ ਘੜੀ ਦੇ ਵਿੱਚ ਮੈਂ ਜਰੂਰ ਚਾਹਾਂਗੇ ਵੀ ਆਪ ਸਭ ਮਿਲ ਕੇ ਸਾਧੋ ਪ੍ਰਸ਼ਾਸਨ ਪੂਨ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਔਰ ਹਰ ਕੋਈ ਆਪਣੇ ਆਪਣੇ ਏਰੀਆ ਦੇ ਵਿੱਚ ਕੰਮ ਕਰ ਰਿਹਾ ਹੈ ਸੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਵੀ ਜੇਕਰ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰੋਂ ਨਿਕਲਿਆ ਜਾਵੇ ਨਹੀਂ ਤਾਂ ਇਹ ਆਪਾਂ ਇੱਕ ਦੋ ਦਿਨ ਥੋੜਾ ਜਿਹਾ ਬਾਹਰ ਨਿਕਲਣ ਤੋਂ ਗ੍ਰੇਸ ਕਰੀਏ ਬਹੁਤ-ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਅੱਜ ਇੱਕ ਛੋਟੀ ਜਿਹੀ ਅਪੀਲ ਛੋਟੀ ਜਿਹੀ ਬੇਨਤੀ ਲੁਧਿਆਣਾ ਵਾਸੀਆਂ ਨੂੰ ਕਰਨਾ ਚਾਹੁੰਦੀ ਆ ਜਿਵੇਂ ਕਿ ਸਾਨੂੰ ਪਤਾ ਹੈ ਵੀ ਹੜ੍ਹਾਂ ਕਰਕੇ ਅੱਜ ਪੰਜਾਬ ਦੇ ਬਹੁਤ ਸਾਰੇ ਜਿਹੜੇ ਬਾਰਡਰੀ ਇਲਾਕੇ ਨੇ ਉਹ ਪ੍ਰਭਾਵਿਤ ਹੋ ਚੁੱਕੇ ਹੋ ਚੁੱਕੇ ਨੇ ਤੇ ਉੱਥੇ ਜਿਹੜਾ ਜੀਵਨ ਹੈ ਉਹ ਪੂਰਾ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕਿਆ ਸੋ ਬਹੁਤ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਔਰ ਰੈਡ ਅਲਰਟ ਹੋਣ ਕਰਕੇ ਵੀ ਜਿਹੜਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ ਭਾਰੀ ਬਾਰਿਸ਼ ਕਰਕੇ ਅੱਜ ਬਹੁਤ ਸਾਰੇ ਇਲਾਕੇ ਐਸੇ ਨੇ ਜਿੱਥੇ ਜਲ ਜਿਹੜਾ ਪਾਣੀ ਜਿਹੜਾ ਇਕੱਠਾ ਹੁੰਦਾ ਜਾ ਰਿਹਾ ਖਾਸ ਤੌਰ ਤੇ ਬੁੱਡੇ ਦਰਿਆ ਦੇ ਨੇੜੇ ਵਾਲੇ ਜਿੰਨੇ ਵੀ ਇਲਾਕੇ ਨੇ ਸੋ ਮੈਂ ਬੇਨਤੀ ਕਰਦੀ ਹਾਂ ਆਪ ਸਾਰਿਆਂ ਨੂੰ ਕਿ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਆਪਣੇ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ ਅੱਜ ਵੀ ਜਦੋਂ ਅਸੀਂ ਦੌਰਾ ਕਰ ਰਹੇ ਸੀ ਤਾਂ ਗਲੀਆਂ ਦੇ ਵਿੱਚ ਪਾਣੀ ਦੇ ਵਿੱਚ ਬੱਚੇ ਜਿਹੜੇ ਉਹ ਖੇਡ ਰਹੇ ਸੀ ਸਾਈਕਲ ਚਲਾ ਰਹੇ ਸੀ ਕੁਦਾ ਨਾ ਖਾਸਾ ਕਿਤੇ ਅਨਹੋਨੀ ਹੋ ਜਾਏ ਕਿਸੇ ਬਿਜਲੀ ਦੀ ਤਾਰ ਨੂੰ ਕੋਈ ਹੱਥ ਲੱਗ ਜਾਏ ਬੱਚੇ ਦਾ ਜਾਂ ਪਾਣੀ ਦੇ ਵਿੱਚ ਕੋਈ ਹਬੀ ਨਬੀ ਨਾ ਹੋ ਜਾਏ ਸੋ ਇਸ ਚੀਜ਼ ਦੇ ਬਚਾਅ ਵਾਸਤੇ ਜਰੂਰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ ਔਰ ਇਸ ਘੜੀ ਦੇ ਵਿੱਚ ਮੈਂ ਜਰੂਰ ਚਾਹਾਂਗੇ ਵੀ ਆਪ ਸਭ ਮਿਲ ਕੇ ਸਾਧੋ ਪ੍ਰਸ਼ਾਸਨ ਪੂਨ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਔਰ ਹਰ ਕੋਈ ਆਪਣੇ ਆਪਣੇ ਏਰੀਆ ਦੇ ਵਿੱਚ ਕੰਮ ਕਰ ਰਿਹਾ ਹੈ ਸੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਵੀ ਜੇਕਰ ਬਹੁਤ ਜ਼ਰੂਰੀ ਹੋਵੇ ਤਾਂ ਹੀ ਘਰੋਂ ਨਿਕਲਿਆ ਜਾਵੇ ਨਹੀਂ ਤਾਂ ਇਹ ਆਪਾਂ ਇੱਕ ਦੋ ਦਿਨ ਥੋੜਾ ਜਿਹਾ ਬਾਹਰ ਨਿਕਲਣ ਤੋਂ ਗ੍ਰੇਸ ਕਰੀਏ ਬਹੁਤ ਬਹੁਤ ਧੰਨਵਾਦ